ਬਹੁਤ ਹੀ ਖੂਬਸੂਰਤ, ਬਹੁਤ ਹੀ ਆਨੰਦਦਾਇਕ ਝਰਨਾ ਹੈ। ਤਾਂ ਜੇਕਰ ਤੁਹਾਨੂੰ ਵੀ ਕੈਨੇਡਾ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ ਜਾਂ ਯੂ ਐਸ ਏ ਦੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ, ਤਾਂ ਤੁਸੀਂ ਇਹ ਨਜ਼ਾਰਾ ਬਿਲਕੁਲ ਵੀ ਮਿਸ ਨਾ ਕਰਿਓ। ਤਾਂ ਖਾਸ ਕਰ ਬੋਟ ਦੇ ਰਾਹੀਂ ਇਸ ਨਜ਼ਾਰੇ ਨੂੰ ਦੇਖਣ ਦਾ ਜੋ ਮਜ਼ਾ ਹੈ, ਜੋ ਖੂਬਸੂਰਤੀ ਹੈ ਨਾਇਗਰਾ ਫਾਲ ਦੀ, ਉਹ ਬਹੁਤ ਹੀ ਵਧੀਆ ਲੱਗਦੀ ਹੈ। ਤੇ ਇਹ ਨਾਇਗਰਾ ਫਾਲ ਸਿਰਫ ਦਿਨ ਦੇ ਸਮੇਂ ਨਹੀਂ, ਸਗੋਂ ਰਾਤ ਦੇ ਸਮੇਂ ਵੀ ਬਹੁਤ ਖੂਬਸੂਰਤ ਲੱਗਦਾ ਹੈ। ਇਹਦੇ ਇੱਕ ਪਾਸੇ ਯੂ ਐਸ ਏ ਹੈ, ਆ ਸਾਰਾ ਹੀ ਹਿੱਸਾ ਜੋ ਤੁਸੀਂ ਦੇਖ ਰਹੇ ਹੋ, ਇਹ ਜਿੱਧਰੋਂ ਜਿਹੜਾ ਝਰਨਾ ਡਿੱਗ ਰਿਹਾ ਹੈ, ਇਹ ਸਾਰਾ ਹੀ ਯੂ ਐਸ ਏ ਵਾਲਾ ਹਿੱਸਾ ਹੈ। ਤਾਂ ਇਹਦੇ ਹੀ ਆਪੋਜ਼ਿਟ ਸਾਈਡ ਆਹ ਵਾਲਾ ਸਾਰਾ ਹਿੱਸਾ ਜਿਹੜਾ ਕੈਨੇਡਾ ਦਾ ਹਿੱਸਾ ਹੈ। ਤੇ ਅੰਦਰ ਜਿਹੜਾ ਆ ਝਰਨੇ ਦਾ ਪਾਣੀ ਜਿੱਥੇ ਜਾਂਦਾ ਹੈ, ਤਾਂ ਉੱਥੇ ਬੋਟ ਦੇ ਰਾਹੀਂ ਜਿਹੜਾ ਆ ਝਰਨੇ ਦੇ ਨਜ਼ਦੀਕ ਲੋਕਾਂ ਨੂੰ ਜਿਹੜਾ ਆ ਝਰਨਾ ਦੇਖਣ ਦੇ ਲਈ ਜਦੋਂ ਲੈ ਕੇ ਜਾਂਦੇ ਹਨ, ਤਾਂ ਜਿਹੜੇ ਲੋਕ ਕੈਨੇਡਾ ਵਾਲੇ ਪਾਸਿਓਂ ਆਉਂਦੇ ਹਨ, ਬੋਟ ਦੇ ਰਾਹੀਂ ਉੱਥੇ ਨਾਇਗਰਾ ਫਾਲ ਦੇ ਨਜ਼ਦੀਕ ਜਾਂਦੇ ਹਨ, ਤਾਂ ਉਹ ਲਾਲ ਰੰਗ ਦੇ ਕਵਰ ਜਿਹੜੇ ਹਨ ਉਹਨਾਂ ਨੂੰ ਪਾਉਣ ਦੇ ਲਈ ਦਿੱਤੇ ਜਾਂਦੇ ਹਨ, ਤਾਂ ਕਿ ਪਾਣੀ ਜੋ ਜਦੋਂ ਨਾਇਗਰਾ ਫਾਲ ਦੇ ਬਿਲਕੁਲ ਨਜ਼ਦੀਕ ਜਾਂਦੇ ਹਨ ਤਾਂ ਪਾਣੀ ਬਹੁਤ ਤੇਜ਼ੀ ਦੇ ਨਾਲ ਜਿਹੜਾ ਬੋਟ ਦੇ ਅੰਦਰ ਆਉਂਦਾ ਹੈ, ਤਾਂ ਉਸ ਪਾਣੀ ਤੋਂ ਬਚਾਅ ਦੇ ਲਈ ਜਾਂ ਉਹ ਭਿੱਜਣ ਤੋਂ ਬਚਾਅ ਦੇ ਲਈ ਜਿਹੜੇ ਹਨ ਇਹ ਕਵਰ ਪਵਾਏ ਜਾਂਦੇ ਹਨ। ਤੇ ਜਿਹੜੇ ਲੋਕ ਯੂ ਐਸ ਏ ਵਾਲੇ ਪਾਸੇ ਤੋਂ ਬੋਟ ਦੇ ਰਾਹੀਂ ਨਾਇਗਰਾ ਫਾਲ ਦਾ ਆਨੰਦ ਲੈਣ ਦੇ ਲਈ ਆਉਂਦੇ ਹਨ, ਤਾਂ ਉਹਨਾਂ ਨੂੰ ਨੀਲੇ ਰੰਗ ਦੇ ਜੋ ਕਵਰ ਆ ਉਹ ਪਾਉਣ ਦੇ ਲਈ ਦਿੱਤੇ ਜਾਂਦੇ ਹਨ। ਤਾਂ ਜਿਵੇਂ ਜਿਵੇਂ ਅਸੀਂ ਨਾਇਗਰਾ ਫਾਲ ਦੇ ਬਿਲਕੁਲ ਨਜ਼ਦੀਕ ਜਾ ਰਹੇ ਸੀਗੇ, ਤਾਂ ਉਵੇਂ ਹੀ ਪਾਣੀ ਜਿਹੜਾ ਸੀਗਾ ਉਹ ਬਹੁਤ ਤੇਜ਼ੀ ਦੇ ਨਾਲ ਬੋਟ ਦੇ ਅੰਦਰ ਆ ਰਿਹਾ ਸੀ। ਤਾਂ ਸਾਰੇ ਲੋਕ ਜਿਹੜੇ ਹਨ ਉਹ ਬਿਲਕੁਲ ਭਿੱਜ ਜਾਂਦੇ ਹਨ। ਤਾਂ ਜਿਹੜੇ ਲੋਕ ਬਿਲਕੁਲ ਉੱਪਰ ਬੋਟ ਦੇ ਪਹਿਲਾਂ ਗਏ ਹੋਏ ਸੀਗੇ, ਤਾਂ ਉਹ ਵੀ ਭੱਜ ਭੱਜ ਕੇ ਸਾਰੇ ਥੱਲੇ ਆ ਜਾਂਦੇ ਹਨ, ਕਿਉਂਕਿ ਪਾਣੀ ਬਹੁਤ ਤੇਜ਼ ਜਿਹੜਾ ਹੈ ਉੱਪਰ ਆ ਰਿਹਾ ਸੀ, ਹਵਾ ਵੀ ਬਹੁਤ ਤੇਜ਼ ਚੱਲ ਰਹੀ ਸੀਗੀ। ਤਾਂ ਕਹਿੰਦੇ ਕਿ ਜਦੋਂ ਸਰਦੀ ਦੇ ਸਮੇਂ ਨਾਇਗਰਾ ਫਾਲ ਜਿਹੜਾ ਹੈ ਇਹਦਾ ਨਜ਼ਾਰਾ ਹੋਰ ਵੀ ਖੂਬਸੂਰਤ ਲੱਗਦਾ ਹੈ। ਤੇ ਜਦੋਂ ਧੁੰਦ ਪੈਂਦੀ ਹੈ ਜਾਂ ਸੂਰਜ ਦੀ ਕਿਰਨ ਆ, ਧੁੰਦ ਤੇ ਸੂਰਜ ਦੀ ਕਿਰਨ ਜਦੋਂ ਕਹਿੰਦੇ ਇਕੱਠੀ ਹੁੰਦੀ ਹੈ, ਤੇ ਨਾਇਗਰਾ ਫਾਲ ਜਿਹੜਾ ਹੈ ਇੱਕ ਖੂਬਸੂਰਤ ਇੰਦਰਧਨੁਸ਼ ਦਾ ਰੂਪ ਧਾਰਨ ਕਰ ਲੈਂਦਾ ਹੈ। ਐਵੇਂ ਲੱਗਦਾ ਹੈ ਜਿਵੇਂ ਕੁਦਰਤ ਨੇ ਇਸ ਦੇ ਕੈਨਵਸ ਤੇ ਆਪਣੇ ਹੀ ਰੰਗ ਭਰ ਦਿੱਤੇ ਹੋਣ, ਤੇ ਇਹ ਨਜ਼ਾਰਾ ਮਨ ਨੂੰ ਬਹੁਤ ਹੀ ਸ਼ਾਂਤੀ ਅਤੇ ਆਨੰਦ ਦਿੰਦਾ ਹੈ। ਤੇ।